ਸਤਿ ਸ਼੍ਰੀ ਅਕਾਲ ਫਰੈਂਡਸ, ਮੈਂ ਤੁਹਾਡਾ ਹੋਸਟ Dr.Gursher, Dr.Gursher Vlogs ਦੇ ਵਿੱਚ ਤੁਹਾਡਾ ਇੱਕ ਵਾਰ ਫੇਰ ਆਪਾਂ ਸਵਾਗਤ ਕਰਦੇ ਹਾਂ। ਅੱਜ ਐਤਵਾਰ ਹੈ ਔਰ ਐਤਵਾਰ ਦੇ ਦਿਨ ਆਪਾਂ ਸਪੈਸ਼ਲ ਵੀਡੀਓ ਲੈ ਕੇ ਆਏ ਹਾਂ ਔਰਤਾਂ ਦੇ ਲਈ, ਔਰਤਾਂ ਤੰਦਰੁਸਤ ਰਹਿਣ ਲਈ, ਸਪੈਸ਼ਲੀ ਲੱਕ ਔਰ ਗੋਡਿਆਂ ਨੂੰ ਤੰਦਰੁਸਤ ਰੱਖਣ ਲਈ ਰਸੋਈ ਦੇ ਵਿੱਚ ਆਪਣੇ ਕਿਹੜੀਆਂ ਕਸਰਤਾਂ ਕਰ ਸਕਦੇ ਹਾਂ। ਜ਼ਿਆਦਾ ਸਾਨੂੰ ਸਵਾਲ ਪੁੱਛਿਆ ਜਾਂਦਾ ਵੀ ਅਸੀਂ ਸਾਰਾ ਦਿਨ ਰਸੋਈ 'ਚ ਖੜ੍ਹ ਕੇ ਕੰਮ ਕਰਦੇ ਹਾਂ, ਸਾਡਾ ਸਰੀਰ ਹੈ ਜੋ ਜਕੜਿਆ ਜਾਂਦਾ ਹੈ, ਔਰ ਜਾਂ ਕਹਿੰਦੇ ਆ ਵੀ ਸਾਡੇ ਗੋਡੇ ਦੁਖਣ ਲੱਗ ਜਾਂਦੇ ਆ, ਜ਼ਿਆਦਾਤਰ ਅਸੀਂ ਰਸੋਈ 'ਚ ਕੰਮ ਕਰਦੇ ਹਾਂ। ਸੋ ਤੁਸੀਂ ਘਬਰਾਉਣਾ ਨਹੀਂ, ਅਗਰ ਤੁਸੀਂ ਇਹ ਕਸਰਤਾਂ ਰੋਜ਼ਾਨਾ ਸਵੇਰੇ ਸ਼ਾਮ ਰਸੋਈ 'ਚ ਹੀ ਕਰੋਗੇ ਤਾਂ ਤੁਸੀਂ ਤੰਦਰੁਸਤ ਰਹਿ ਸਕਦੇ ਹੋ। ਨਾਲ ਦੀ ਨਾਲ ਤੁਹਾਡਾ ਖਾਣਾ ਬਣ ਜਾਏਗਾ ਔਰ ਤੁਸੀਂ ਆਪਦੀ ਸਿਹਤ ਦਾ ਵੀ ਧਿਆਨ ਨਾਲ ਦੀ ਨਾਲ ਰੱਖ ਸਕਦੇ ਹੋ। ਅਗਰ ਤੁਸੀਂ ਤੰਦਰੁਸਤ ਵੀ ਹੋ ਤਾਂ ਵੀ ਤੁਸੀਂ ਇਹ ਕਸਰਤਾਂ ਜ਼ਰੂਰ ਕਰਨੀਆਂ ਨੇ ਤਾਂ ਕਿ ਤੁਹਾਡਾ ਜਿਹੜਾ ਆਉਣ ਵਾਲਾ ਸਮਾਂ ਹੋਵੇ ਉਹ ਬਹੁਤ ਵਧੀਆ ਹੋਵੇ, ਤੁਹਾਡਾ ਸਰੀਰ ਹੈ ਉਹ ਇੱਕਦਮ ਫਿਟ ਰਹੇ। ਅਗਰ ਤੁਸੀਂ ਮੈਨੂੰ ਨਹੀਂ ਜਾਣਦੇ, ਮੇਰਾ ਨਾਮ Dr.Gursher Singh Saran। ਪਿਛਲੇ 10 ਸਾਲ ਤੋਂ ਅਸੀਂ ਮੁੱਲਾਂਪੁਰ ਦਾਖਾ, ਜ਼ਿਲ੍ਹਾ ਲੁਧਿਆਣਾ, ਪੰਜਾਬ ਦੇ ਵਿੱਚ ਆਪਣਾ ਕਲੀਨਿਕ ਰਨ ਕਰਦੇ ਹਾਂ। ਸਾਡੀ ਇੰਸਟਾਗ੍ਰਾਮ ਆਈਡੀ ਹੈ S Hari Singh Saran physiotherapy ਔਰ ਦੂਸਰੀ ਆਈਡੀ ਹੈ ਡਾਕਟਰ ਗੁਰਸ਼ੇਰ ਸਿੰਘ, ਔਰ ਸਾਡਾ ਫੇਸਬੁੱਕ ਤੇ ਪੇਜ ਹੈ S Hari Singh Saran physiotherapy clinic ਦੇ ਨਾਮ ਤੇ। ਔਰ ਅਗਰ ਤੁਸੀਂ ਸਾਡੇ YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਜ਼ਰੂਰ ਕਰੋ, ਕਿਉਂਕਿ ਅਸੀਂ ਰੋਜ਼ਾਨਾ ਇਸ ਤੇ ਸਿਹਤ ਦੇ ਪ੍ਰਤੀ, ਕਸਰਤਾਂ ਦੇ ਪ੍ਰਤੀ ਵੀਡੀਓ ਅਪਲੋਡ ਕਰਦੇ ਹਾਂ। ਸ਼ੁਰੂ ਕਰਦੇ ਹਾਂ ਅੱਜ ਦੀਆਂ ਆਸਾਨ ਕਸਰਤਾਂ। ਤੁਸੀਂ ਵੀ ਦਰਦ ਤੋਂ ਪਰੇਸ਼ਾਨ ਹੋ ਤਾਂ ਅੱਜ ਹੀ ਆਰਡਰ ਕਰੋ totally Ayurvedic Kabir pain relief oil. ਕਿਸੇ ਵੀ ਜੋੜਾਂ ਦੇ ਵਿੱਚ ਤੁਹਾਡੇ ਦਰਦ ਹੈ, ਲੱਕ ਦੇ ਵਿੱਚ ਦਰਦ ਹੈ, ਗੋਡਿਆਂ ਦੇ ਵਿੱਚ ਦਰਦ ਹੈ, ਮੋਢਿਆਂ ਦੇ ਵਿੱਚ ਦਰਦ ਹੈ, ਇਸ ਦੀਆਂ ਤੁਸੀਂ 10 ਤੋਂ 12 ਬੂੰਦਾਂ ਹੱਥ ਤੇ ਪਾ ਕੇ ਔਰ ਦਰਦ ਵਾਲੀ ਜਗ੍ਹਾ ਤੇ ਅਪਲਾਈ ਕਰ ਦੇਣਾ ਹੈ। 10 ਤੋਂ 15 ਮਿੰਟ ਲਈ ਅਗਰ ਸੱਟ ਪੁਰਾਣੀ ਹੈ ਤਾਂ ਸੇਕ ਦਓਗੇ ਤਾਂ ਇਸ ਦਾ ਅਸਰ ਬਹੁਤ ਜ਼ਿਆਦਾ ਹੋਏਗਾ। ਪਿਛਲੇ 5 ਸਾਲ ਤੋਂ ਇਸ ਤੇਲ ਨੂੰ ਅਸੀਂ ਆਪਣੀ ਕਲੀਨਿਕ ਤੇ ਪੇਸ਼ੈਂਟ ਤੇ ਵਰਤ ਰਹੇ ਹਾਂ, ਜਿਸ ਦਾ ਰਿਜ਼ਲਟ 100% ਹੈ। ਇਸ ਨੂੰ ਆਰਡਰ ਕਰਨ ਲਈ 8909000064 ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਸਭ ਤੋਂ ਪਹਿਲਾਂ ਆਪਾਂ ਵਾਰਮ ਅਪ ਕਰਾਂਗੇ ਰਸੋਈ ਦੇ ਵਿੱਚ। ਇਦਾਂ ਲੱਤ ਉੱਪਰ ਚੱਕਾਂਗੇ, ਨੀਚੇ, 1 2, ਇਹ ਤੁਸੀਂ 20 ਵਾਰੀ ਕਰਨਾ। 3 4 5 6 7 8 9 10 11 12 13 14 15 16 17 18 19 20। ਬਸ 20 ਵਾਰੀ ਕਰਨਾ। ਫਿਰ ਆਪਾਂ ਟਰੰਕ ਰੋਟੇਸ਼ਨ ਕਰਾਂਗੇ ਔਰ ਆਪੋਜ਼ਿਟ ਆਪਾਂ ਲੈਗ ਚੱਕਾਂਗੇ। 1 2 3 4 5 6 7 8 9 10 11 12 13 14 15 16 17 18 19 20। Then relax. Warm up ਹੋ ਗਿਆ। ਉਸ ਤੋਂ ਬਾਅਦ ਆਪਾਂ ਪਹਿਲੀ ਕਸਰਤ ਹੈਗੀ ਪਲੈਂਕ। ਸਿੰਪਲ ਆਪਾਂ ਸਲੈਬ ਦੇ ਨਾਲ ਇਦਾਂ ਖੜ ਜਾਣਾ, ਬਾਡੀ ਸਿੱਧੀ, ਥੋੜਾ ਜਿਹਾ ਪਿੱਛੇ ਹੋਰ, ਬਾਡੀ ਸਿੱਧੀ ਰਹੇਗੀ। ਇੱਥੇ ਆਪਾਂ ਹੋਲਡ ਕਰਨਾ ਪੂਰੇ ਗਿਣ ਕੇ 20 ਸੈਕਿੰਡ।
ਸਿੱਧੇ ਦੇਖਾਂਗੇ ਔਰ ਇੱਥੇ ਆਪਾਂ ਕੂਹਣੀਆਂ ਵੀ ਬਿਲਕੁਲ ਸਿੱਧੀਆਂ, ਬਾਡੀ ਵੀ ਸਿੱਧੀ, ਥੋੜ੍ਹਾ ਜਿਹਾ ਆਪਾਂ ਅੱਗੇ ਆ ਕੇ ਇੱਥੇ ਹੋਲਡ ਕਰ ਦੇਣੀ ਆ। 20 ਸੈਕਿੰਡ ਇੱਥੇ ਹੋਲਡ ਰੱਖਾਂਗੇ, ਫਿਰ ਆਪਾਂ ਵਾਪਸ ਚਲੇ ਜਾਵਾਂਗੇ। 1, 2, 3, 4, 5, 6, 7, 8, 9, 10, 11, 12, 13, 14, 15, 16, 17, 18, 19, 20। Then relax. Relax ਹੋ ਜਾਣਾ। ਇਸ ਤੇ ਤੁਸੀਂ 2 ਸੈੱਟ ਲਾਉਣੇ ਆ। ਇਹ ਹੋ ਗਈ ਤੁਹਾਡੀ ਪਹਿਲੀ ਕਸਰਤ, ਪਲੈਂਕ ਹੋ ਗਈ ਸਟੈਂਡਿੰਗ ਦੇ ਵਿੱਚ। ਹੁਣ ਜਿਹੜੀ ਸੈਕਿੰਡ ਐਕਸਰਸਾਈਜ਼ ਆ, ਇਹਦੇ ਵਿੱਚ ਆਪਾਂ ਪੁਸ਼ ਅਪਸ ਕਰਾਂਗੇ। ਆਪਾਂ ਸੇਮ ਉਸੇ ਪੋਜੀਸ਼ਨ 'ਚ ਆ ਜਾਣਾ ਔਰ ਆਪਾਂ ਬਾਡੀ ਨੂੰ ਅੱਗੇ ਇੱਦਾਂ 1, ਫਿਰ 2, ਫਿਰ 3, ਫਿਰ 4, ਫਿਰ 5, ਫਿਰ 6, ਫਿਰ 7, ਫਿਰ 8, ਫਿਰ 9, ਫਿਰ 10, ਫਿਰ 11, ਫਿਰ 12, then relax. ਇਹ ਹੋ ਗਈ ਤੁਹਾਡੀ ਦੂਸਰੀ ਕਸਰਤ। ਇਸ ਦੇ ਤੁਸੀਂ 3 ਸੈੱਟ ਲਾਉਣੇ ਆ। 12 ਗਿਣੇ ਆਪਾਂ, ਤੁਸੀਂ 6 ਵੀ ਗਿਣ ਸਕਦੇ ਹੋ, 8 ਵੀ ਗਿਣ ਸਕਦੇ ਹੋ, 10 ਵੀ ਗਿਣ ਸਕਦੇ ਹੋ। ਸ਼ੁਰੂਆਤੀ ਦੌਰ ਦੇ ਵਿੱਚ ਆਪਾਂ 2-2 ਸੈੱਟ ਲਾਵਾਂਗੇ। ਇਹ ਹੋ ਗਈ ਤੁਹਾਡੀ ਦੂਸਰੀ ਕਸਰਤ, ਪੁਸ਼ ਅਪਸ ਹੋ ਗਈ। ਹੁਣ ਜਿਹੜੀ ਤੀਸਰੀ ਕਸਰਤ ਹੈ, ਉਹ ਆਪਾਂ ਕੀ ਕਰਾਂਗੇ? ਆਪਾਂ ਮਿਨੀ ਸਕੁਐਟ ਕਰਾਂਗੇ। ਹੱਥ ਇੱਥੇ ਰੱਖ ਲਾਂਗੇ ਔਰ ਹਲਕਾ ਜਿਹਾ ਨੀਚੇ ਜਾ ਕੇ ਉੱਪਰ, 1, ਫਿਰ 2, ਫਿਰ 3, ਫਿਰ 4। ਆਪਾਂ ਸਲੈਬ ਦਾ ਥੋੜ੍ਹਾ ਜਿਹਾ ਸਹਾਰਾ ਲੈਣਾ। 5, ਫਿਰ 6, ਫਿਰ 7, ਫਿਰ 8, ਫਿਰ 9, ਫਿਰ 10, ਫਿਰ 11, ਫਿਰ 12। ਤੀਸਰੀ ਕਸਰਤ ਮਿਨੀ ਸਕੁਐਟ, ਇਸ ਦੇ ਵੀ ਤੁਸੀਂ 3 ਸੈੱਟ ਲਾਉਣੇ ਆ। ਚੌਥੀ ਕਸਰਤ ਤੁਸੀਂ ਤਾਂ ਸਟਾਰਟ ਕਰਨੀ ਆ ਅਗਰ ਤੁਸੀਂ ਮਿਨੀ ਸਕੁਐਟ ਚੰਗੀ ਤਰ੍ਹਾਂ ਕਰਨ ਲੱਗੇ। ਚੌਥੀ ਕਸਰਤ ਕੀ ਹੋਏਗੀ? ਆਪਾਂ ਪ੍ਰੋਪਰ ਸਕੁਐਟ ਕਰਾਂਗੇ। 1, ਫਿਰ 2, ਫਿਰ 3, ਫਿਰ 4, ਫਿਰ 5, ਫਿਰ 6, ਫਿਰ 7, ਫਿਰ 8, ਫਿਰ 9, ਫਿਰ 10। Then relax. ਇਸ ਦੇ ਵੀ ਤੁਸੀਂ 3 ਸੈੱਟ ਲਾਉਣੇ ਆ। ਇਹ ਹੋ ਗਈ ਤੁਹਾਡੀ ਚੌਥੀ ਕਸਰਤ। ਹੁਣ ਪੰਜਵੀਂ ਕਸਰਤ ਹੈ, ਸਟੈਂਡਿੰਗ ਚ ਆ ਜਾਂਗੇ, ਹੀਲ ਟੱਚ ਕਰਾਂਗੇ ਇਦਾਂ ਆ ਕੇ 1 ਬਾਈ 1, 1, ਫਿਰ 2, ਫਿਰ 3, ਫਿਰ 4, ਫਿਰ 5, ਫਿਰ 6, ਫਿਰ 7, ਫਿਰ 8, ਫਿਰ 9, ਫਿਰ 10, 11, then 12, 13, 14, 15, 16, 17, 18, 19, 20। Then relax. ਇਸ ਦੇ ਵੀ 3 ਸੈੱਟ ਲਾਉਣੇ ਆ। ਇਹ ਹੋ ਗਈ ਤੁਹਾਡੀ ਪੰਜਵੀਂ ਕਸਰਤ, ਹੀਲ ਟੱਚ। ਹੁਣ ਉਦੋਂ ਅਗਲੀ ਕਸਰਤ ਆਪਾਂ ਕਰਾਂਗੇ, ਇਦਾਂ ਹੀ ਖੜ ਜਾਂਗੇ ਆਪਾਂ, ਹਿਪ ਐਕਸਟੈਂਸ਼ਨ ਕਰਾਂਗੇ। 1, ਫਿਰ 2, 3, 4, 5, 6, 7, 8, 9, 10। ਪਹਿਲਾਂ ਇੱਕ ਸਾਈਡ, ਫਿਰ ਦੂਸਰੀ ਸਾਈਡ। 1, ਫਿਰ 2, 3, 4, 5, 6, 7, 8, 9, 10। ਤਿੰਨ ਸੈੱਟ ਇੱਧਰ, ਤਿੰਨ ਸੈੱਟ ਇੱਧਰ। ਇਹ ਹੋ ਗਈ ਹਿੱਪ ਐਕਸਟੈਂਸ਼ਨ, ਮਤਲਬ ਪਿੱਛੇ ਨੂੰ ਵੱਧ ਤੋਂ ਵੱਧ ਲੈ ਕੇ ਜਾਣਾ, ਹੋਲਡ ਨਹੀਂ ਕਰਨਾ, ਵਾਪਸ ਆ ਜਾਣਾ। ਹੁਣ ਉਦੋਂ ਅਗਲੀ ਕਸਰਤ ਕੀ ਹੈ? ਹੀਲ ਰੇਜ਼ ਐਕਸਰਸਾਈਜ਼ ਆ। ਇਦਾਂ ਖੜ ਜਾਂਗੇ, ਅੱਡੀਆਂ ਉੱਪਰ ਚੱਕ ਦਾਂਗੇ। ਇੱਥੇ ਆਪਾਂ 20 ਗਿਣ ਦੇਣੇ ਆ। 1, 2, 3, 4, 5, 6, 7, 8, 9, 10, 11, 12, 13, 14, 15, 16, 17, 18, 19, 20। ਰਿਲੈਕਸ। ਇਸ ਦੇ ਵੀ ਤਿੰਨ ਸੈੱਟ ਲਾਉਣੇ ਆ। ਹੁਣ ਜਿਹੜੀ ਉਦੋਂ ਅਗਲੀ ਕਸਰਤ ਆ, ਇਹਦੇ ਵਿੱਚ ਕੀ ਹੈ? ਆਪਾਂ ਹੀਲ ਤਾਂ ਰੇਜ਼ ਕਰਨੇ ਆ, ਆਪਦੇ ਹੱਥ ਵੀ ਉੱਪਰ ਟਾਂਚ ਲੈ ਕੇ ਜਾਣੇ ਆ ਇੱਦਾਂ। 1, ਫਿਰ 2, ਫਿਰ 3, ਫਿਰ 4, ਫਿਰ 5, ਫਿਰ 6, ਫਿਰ 7, ਫਿਰ 8, ਫਿਰ 9, ਫਿਰ 10। Then relax. ਇਸ ਦੇ ਵੀ ਤੁਸੀਂ ਤਿੰਨ ਸੈੱਟ ਲਾਉਣੇ ਆ। ਹੁਣ ਲਾਸਟ ਕਸਰਤ ਹੈ, ਇਸ ਦੇ ਵਿੱਚ ਕੀ ਹੈ? ਆਪਾਂ ਇਦਾਂ ਹੀ ਖੜਾਂਗੇ, ਆਪਾਂ ਅਬਡਕਸ਼ਨ ਕਰਾਂਗੇ ਆਪਾਂ ਇਦਾਂ। 1, ਫਿਰ 2, ਫਿਰ 3, ਫਿਰ 4, ਫਿਰ 5, ਫਿਰ 6, ਫਿਰ 7, ਫਿਰ 8, ਫਿਰ 9, ਫਿਰ 10। ਦੇਖੋ, ਦੂਸਰੀ ਸਾਈਡ ਵੀ ਇਦਾਂ ਖੜ ਜਾਂਗੇ। 1, ਫਿਰ 2, 3, 4, 5, 6, 7, 8, 9, 10। Then relax. ਹੁਣ ਇੱਕ ਤੁਹਾਨੂੰ ਗਿਫਟ ਦੇਣ ਲੱਗੇ ਐਕਸਰਸਾਈਜ਼। ਸਲੈਬ ਤੇ ਬੈਠ ਜਾਣਾ ਇਦਾਂ ਕਰਕੇ ਔਰ ਬਿਲਕੁਲ ਪਿੱਛੇ ਹੋ ਜਾਓਗੇ ਔਰ ਤੁਸੀਂ ਜਿਹੜਾ ਪੱਟ ਹੈ ਸਲੈਬ ਦੇ ਨਾਲ ਜੁੜਿਆ ਰਹੇਗਾ। ਸਾਹਮਣੇ ਬੈਠਾਂਗੇ ਔਰ ਲੱਤ ਉੱਪਰ ਚੱਕ ਦਾਂਗੇ, ਪੈਰ ਅੰਦਰ ਮੋੜਾਂਗੇ। ਇਹ ਆਪਣੇ ਗੋਡੇ ਦਰਦ ਲਈ ਸਭ ਤੋਂ ਵਧੀਆ ਕਸਰਤ ਹੈ। ਇੱਥੇ ਆਪਾਂ ਹੋਲਡ ਕਰਨਾ 10 ਸੈਕਿੰਡ। 1, 2, 3, 4, 5, 6, 7, 8, 9, 10। Then relax. ਦੋਨੋਂ ਸਾਈਡ ਕਰਨਾ, 5-5 ਵਾਰੀ ਕਰਨਾ। ਹੁਣ ਇੱਕ ਗਿਫਟ ਹੋਰ ਦੇ ਦਿੰਨੇ ਆ, ਜਿਹਦੇ ਵਿੱਚ ਆਪਾਂ ਪਿੰਜਣੀ ਨੂੰ, ਕਾਫ ਨੂੰ ਸਟ੍ਰੈਚ ਕਰਾਂਗੇ। ਆਪਾਂ ਮੰਨ ਲਓ ਸੱਜੀ ਲੱਤ ਦਾ ਆਪਾਂ ਸਟ੍ਰੈਚ ਕਰਨ ਲੱਗੇ ਆ, ਇਹ ਅੱਡੀ ਪਿੱਛੇ ਲੈ ਜਾਣੀ ਆ, ਆਹ ਪੈਰ ਮੋੜ ਲੈਣਾ ਔਰ ਆਪਾਂ ਉੱਪਰ ਨੂੰ ਦੇਖਣਾ ਹੈ। ਇੱਥੇ ਆਪਾਂ ਹੋਲਡ ਕਰਨਾ 10 ਸੈਕਿੰਡ। 1, 2, 3, 4, 5, 6, 7, 8, 9, 10। ਦੁਬਾਰਾ ਦੇਖੋ, ਅੱਡੀ ਆਪਾਂ ਪਿੱਛੇ ਲੈ ਗਏ, ਖੱਬੇ ਪਾਸੇ ਹੁਣ ਕਰਨ ਲੱਗੇ ਆ, ਸੱਜਾ ਗੋਡਾ ਮੋੜਿਆ ਹੋਇਆ ਔਰ ਇਦਾਂ ਉੱਪਰ ਦੇਖਣਾ। ਅੱਡੀ ਉੱਪਰ ਨਹੀਂ ਚੱਕਣੀ, ਅੱਡੀ ਨੀਚੇ ਰਹੇਗੀ, ਪਿੰਜਣੀ 'ਚ ਸਟ੍ਰੈਚ ਪਏਗਾ। ਇੱਥੇ 10 ਸੈਕਿੰਡ ਹੋਲਡ ਕਰਾਂਗੇ ਤਾਂ ਤੁਹਾਡੀ ਜਿਹੜੀ ਪਿੰਜਣੀ ਹੈ ਉਹ ਰਿਲੈਕਸ ਹੋ ਜਾਏਗੀ। ਸੋ ਇਹ ਸਨ ਆਸਾਨ ਕਸਰਤਾਂ। ਅਗਰ ਤੁਸੀਂ ਇਹ ਕਸਰਤਾਂ ਰੋਜ਼ਾਨਾ ਆਪਣੀ ਰਸੋਈ ਦੇ ਵਿੱਚ ਕਰੋਗੇ ਤਾਂ ਤੁਸੀਂ ਸਦਾ ਲਈ ਤੰਦਰੁਸਤ ਰਹੋਗੇ। ਅਗਰ ਤੁਸੀਂ ਸਾਨੂੰ ਕੁਝ ਪੁੱਛਣਾ ਚਾਹੁੰਦੇ ਹੋ, ਕਮੈਂਟ ਬਾਕਸ ਦੇ ਵਿੱਚ ਪੁੱਛ ਸਕਦੇ ਹੋ। ਮਿਲਾਂਗੇ ਜਲਦ ਇੱਕ ਨਵੇਂ ਟੌਪਿਕ, ਇੱਕ ਨਵੀਂ ਵੀਡੀਓ ਨਾਲ। ਟਿਲ then ਤੁਸੀਂ ਸਾਰੇ ਜਣੇ ਆਪਣਾ ਧਿਆਨ ਰੱਖਿਓ ਜੀ। ਸਤਿ ਸ਼੍ਰੀ ਅਕਾਲ ਜੀ।